ਅਸੀਂ ਮਨਾਈ ਜਾਂਦੇ ਹਾਂ ਗੁੱਗੇ ਦੀ ਪੂਜਾ ਜੀ, ਗਊ ਦੀ ਪੂਜਾ ਜੀ, ਪਿੱਪਲ ਦੀਆਂ ਜੜ੍ਹਾਂ ਦੇ ਵਿੱਚ ਪਾਣੀ ਪਾਉਣਾ। ਪਰ ਜਦੋਂ ਤੁਸੀਂ ਮੂਲ ਮੰਤਰ ਪੜ੍ਹੋ, ਅਜੂਨੀ, ਰੱਬ ਜੂਨਾਂ ਵਿੱਚ ਹੀ ਨਹੀਂ ਆਉਂਦਾ। ਇੱਥੋਂ ਤੱਕ ਕਿ ਕਿਸੇ ਬੰਦੇ ਨੂੰ ਵੀ ਰੱਬ ਮੰਨ ਕੇ ਨਹੀਂ ਪੂਜਾ ਕੀਤੀ ਜਾਂਦੀ ਸਿੱਖ ਸਿਧਾਂਤਾਂ ਦੇ ਅੰਦਰ। ਸਾਡੀ ਕੌਮ ਅੱਜ ਕੁਰਾਹੇ ਪਈ ਹੋਈ ਹੈ। ਬੜੀ ਵਾਰੀ ਅਸੀਂ ਆਪਣੇ ਬਜ਼ੁਰਗਾਂ ਜਠੇਰਿਆਂ ਦੀਆਂ ਥਾਵਾਂ ਨੂੰ ਪੂਜਦੇ ਹਾਂ, ਉਹਨਾਂ ਦੀ ਥਾਂ ਤੇ ਪਾਠ ਕਰਾਉਂਦੇ ਹਾਂ, ਪਰ ਜਦੋਂ ਉਸੇ ਗੁਰੂ ਦੀ ਬਾਣੀ ਦਾ ਅਖੰਡ ਪਾਠ ਹੁੰਦਾ ਹੈ ਤੇ ਗੁਰੂ ਸਾਹਿਬ ਬਾਰ-ਬਾਰ ਕਹਿੰਦੇ ਹੁੰਦੇ ਨੇ ਵੀ ਅਜੂਨੀ, ਰੱਬ ਜੂਨਾਂ ਵਿੱਚ ਨਹੀਂ ਆਉਂਦਾ। ਅਸੀਂ ਆਪਣੇ ਮਰ ਚੁੱਕੇ ਬਜ਼ੁਰਗਾਂ ਨੂੰ ਜੂਨਾਂ ਦੇ ਵਿੱਚ ਪੈਦਾ ਕਰਕੇ ਉਹਨੂੰ ਰੱਬ ਮੰਨੀ ਬੈਠੇ ਹਾਂ। ਚਾਹੀਦਾ ਤਾਂ ਇਹ ਸੀ ਕਿ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਇੱਕ ਓੰਕਾਰ। ਗੁਰੂਆਂ ਦੇ ਸਿਧਾਂਤਾਂ ਤੇ ਪਹਿਰਾ ਦੇਣਾ, ਸੱਚ ਨਾਲ ਜੁੜਨਾ, ਚੰਗੀ ਵਿਚਾਰਧਾਰਾ ਦੇ ਪਾਂਧੀ ਹੋਣਾ। ਪਰ ਗੁਰਬਾਣੀ ਤੋਂ ਟੁੱਟੇ ਭੁਲੇਖੇ ਵਿੱਚ ਪੈ ਗਏ। ਅਸੀਂ ਪੜ੍ਹਿਆ ਹੀ ਨਹੀਂ ਅਜੂਨੀ। ਜੇ ਪੜ੍ਹਿਆ ਤੇ ਉਸ ਨੂੰ ਮੰਨਿਆ ਨਹੀਂ ਕਿ ਰੱਬ ਕਦੇ ਜੂਨਾਂ ਵਿੱਚ ਨਹੀਂ ਆਉਂਦਾ, ਅਜੂਨੀ।